ਦੋਸਤੋ, ਸਤਿ ਸ਼੍ਰੀ ਅਕਾਲ। ਇੱਕ ਨਵੀਂ ਕਹਾਣੀ ਦੇ ਨਾਲ ਹਾਜ਼ਰ ਹੋਇਆ ਜੀ। ਇੱਕ ਰਾਜੇ ਦੀ ਕਹਾਣੀ ਆ। ਰਾਜਾ ਉਹ ਜਿਹੜਾ ਸਾਰਿਆਂ ਦਾ ਬੜਾ ਹਰਮਨ ਪਿਆਰਾ ਸੀ, ਪ੍ਰਜਾ ਬਹੁਤ ਪਸੰਦ ਕਰਦੀ ਸੀ, ਕਿਉਂਕਿ ਰਾਜਾ ਬਹੁਤ ਖਿਆਲ ਰੱਖਦਾ ਸੀ ਆਪਣੀ ਪ੍ਰਜਾ ਦਾ, ਲੋਕਾਂ ਦੇ ਸਾਰੇ ਕੰਮ ਕਰਾਉਂਦਾ ਸੀ, ਲੋਕਾਂ ਨੂੰ ਹਰ ਸਹੂਲਤ ਆਪਣੇ ਨਗਰ ਦੇ ਵਿੱਚ ਦਿੰਦਾ ਸੀ। ਰਾਜਾ ਹੁਣ ਜਿੱਥੇ ਸਾਰਿਆਂ ਨੂੰ ਕੰਮਾਂ ਵਜੋਂ ਬਹੁਤ ਪਸੰਦ ਸੀ, ਪਰ ਰਾਜੇ ਨੂੰ ਆਪਣੇ ਆਪ ਦੇ ਵਿੱਚ ਇੱਕ ਕੰਪਲੈਕਸ ਸੀ, ਕਿਉਂਕਿ ਉਸ ਰਾਜੇ ਦੇ ਵਿੱਚ ਦੋ ਕਮੀਆਂ ਸੀਗੀਆਂ। ਦੋ ਕਮੀਆਂ ਇਹ ਸੀ ਕਿ ਇੱਕ ਤਾਂ ਰਾਜੇ ਦੀ ਲੱਤ ਖਰਾਬ ਸੀ ਤੇ ਇੱਕ ਰਾਜੇ ਦੀ ਉਸੇ ਪਾਸੇ ਦੀ ਅੱਖ ਵੀ ਖਰਾਬ ਸੀ। ਇੱਕ ਅੱਖ ਤੋਂ ਉਹ ਦੇਖ ਸਕਦਾ ਸੀ ਤੇ ਇੱਕ ਲੱਤ ਦੇ ਨਾਲ ਉਹ ਚੱਲ ਸਕਦਾ ਸੀ। ਰਾਜਾ ਇਸ ਗੱਲ ਬਾਰੇ ਕਦੇ ਬਹੁਤੀ ਗੌਰ ਨਹੀਂ ਸੀ ਕਰਦਾ। ਇੱਕ ਦਿਨ ਕੀ ਹੁੰਦਾ, ਉਹ ਆਪਣੇ ਮਹਿਲ ਦਾ ਗੇੜਾ ਲਗਾ ਲਿਆ ਲਗਾ ਰਿਹਾ ਹੁੰਦਾ ਵਾ, ਸਾਰੇ ਪਾਸੇ ਘੁੰਮ ਰਿਹਾ ਹੁੰਦਾ। ਉਹ ਉਸ ਜਗ੍ਹਾ ਤੇ ਪਹੁੰਚਦਾ ਜਿੱਥੇ ਸਾਰੇ ਉਹਦੇ ਪੁਰਖਿਆਂ ਦੀਆਂ ਫੋਟੋਆਂ ਟੰਗੀਆਂ ਹੋਈਆਂ, ਉਹਦੇ ਦਾਦੇ ਪੜਦਾਦੇ ਜਿੰਨੇ ਵੀ ਅੱਜ ਤੱਕ ਰਾਜੇ ਹੋਏ, ਸਾਰਿਆਂ ਦੀਆਂ ਫੋਟੋਆਂ ਜਿੱਥੇ ਲੱਗੀਆਂ ਹੁੰਦੀਆਂ, ਉੱਥੇ ਪਹੁੰਚ ਜਾਂਦਾ। ਉਹ ਫੋਟੋਆਂ ਨੂੰ ਬੜੀ ਚੰਗੀ ਤਰ੍ਹਾਂ ਦੇਖਦਾ, ਜਿੰਨੇ ਵੀ ਉਹਦੇ ਦਾਦੇ ਹੋਏ ਆ, ਪੜਦਾਦੇ ਹੋਏ ਨੇ, ਉਹਨਾਂ ਦੇ ਪਿੱਛੇ ਜੋ ਵੀ ਉਹਦਾ ਖਾਨਦਾਨ ਸੀਗਾ, ਸਾਰੇ ਬੜੇ ਖੂਬਸੂਰਤ ਸੀਗੇ। ਉਹ ਕੱਲੀ ਕੱਲੀ ਫੋਟੋ ਦੇਖਦਾ, ਐਂਡ ਵਾਲੀ ਫੋਟੋ ਦੇਖਦਾ, ਉਹਦੇ ਆਪਣੇ ਪਿਤਾ ਜੀ ਦੀ ਸੀਗੀ, ਉਹ ਵੀ ਬੜੇ ਖੂਬਸੂਰਤ ਸੀ ਦੇਖਣ ਨੂੰ ਫੋਟੋ ਦੇ ਵਿੱਚ, ਸਾਰੇ ਵਧੀਆ ਲੱਗ ਰਹੇ ਸੀ। ਇੱਕ ਉਸ ਤੋਂ ਅਗਲੀ ਥਾਂ ਵਾ ਜਿਹੜੀ ਉਹ ਖਾਲੀ ਪਈ ਸੀ। ਰਾਜਾ ਜਦੋਂ ਉਸ ਥਾਂ ਦੇ ਵੱਲ ਦੇਖਦਾ ਤਾਂ ਇੱਕਦਮ ਉਹਦੇ ਮਨ 'ਚ ਡਰ ਵਾਲਾ ਖਿਆਲ ਆ ਜਾਂਦਾ। ਡਰ ਉਹਨੂੰ ਆਪਣੀ ਮੌਤ ਦਾ ਨਹੀਂ ਸੀ ਕਿ ਆ ਜਿਹੜੀਆਂ ਵੀ ਫੋਟੋਆਂ ਲੱਗੀਆਂ ਨੇ ਇਹ ਸਾਰੇ ਇਸ ਦੁਨੀਆ ਤੋਂ ਜਾ ਚੁੱਕੇ ਆ ਤੇ ਅਗਲੀ ਫੋਟੋ ਹੁਣ ਉਹਦੇ ਮਰਨ ਤੋਂ ਬਾਅਦ ਉਹਦੀ ਲੱਗਣੀ ਆ। ਉਹਨੂੰ ਡਰ ਇਹ ਸੀ ਕਿ ਸਾਰੇ ਹੀ ਦੇਖਣ ਨੂੰ ਬੜੇ ਸੋਹਣੇ ਨੇ, ਪਰ ਮੈਂ ਦੇਖਣ ਨੂੰ ਸੋਹਣਾ ਨਹੀਂ ਹੈਗਾ, ਮੇਰੇ ਵਿੱਚ ਇਹ ਕਮੀਆਂ ਨੇ ਕਿ ਮੇਰੀ ਫੋਟੋ ਜਦੋਂ ਇੱਥੇ ਲੱਗੂਗੀ ਉਹ ਚੰਗੀ ਨਹੀਂ ਲੱਗਣੀ, ਤੇ ਜਿਹੜੇ ਮੇਰੇ ਆਉਣ ਵਾਲੇ ਬੱਚੇ ਨੇ, ਮੇਰੇ ਪੁੱਤ ਨੇ, ਜਿਹੜੇ ਅੱਗੇ ਪੋਤੇ ਨੇ, ਪੜਪੋਤੇ ਨੇ, ਉਹ ਇਸ ਫੋਟੋ ਨੂੰ ਦੇਖ ਕੇ ਕੀ ਸੋਚਿਆ ਕਰਨਗੇ। ਉਹ ਇਸ ਗੱਲ ਨੂੰ ਲੈ ਕੇ ਬੜੀ ਫਿਕਰਾਂ 'ਚ ਪੈ ਜਾਂਦਾ। ਉਹ ਕੀ ਕਰਦਾ, ਇਹ ਫੈਸਲਾ ਲੈਂਦਾ ਵੀ ਮੈਂ ਆਪਣੇ ਜਿਉਂਦੇ ਜੀ ਹੀ ਆਪਣੀ ਇੱਕ ਤਸਵੀਰ ਤਿਆਰ ਕਰਾ ਲਵਾਂ ਕਿ ਮੈਂ ਦੇਖ ਸਕਾਂ ਮੇਰੀ ਕਿਹੜੀ ਫੋਟੋ, ਕਿੱਦਾਂ ਦੀ ਫੋਟੋ ਇੱਥੇ ਲੱਗੂਗੀ। ਉਹ ਸਾਰੇ ਆਪਣੇ ਨਗਰ ਦੇ ਵਿੱਚ ਇੱਕ ਅਨਾਉਂਸਮੈਂਟ ਕਰਾਉਂਦਾ ਵਾ, ਨਿਯੋਤਾ ਭੇਜਦਾ ਵੀ ਜਿੰਨੇ ਵੀ ਚਿੱਤਰਕਾਰ ਨੇ ਸਾਰੇ ਮਹਿਲ ਦੇ ਵਿੱਚ ਹਾਜ਼ਰ ਹੋਣ ਤੇ ਇੱਕ ਤਸਵੀਰ ਆ ਜਿਹੜੀ ਰਾਜੇ ਦੀ ਬਣਾਵੇ ਚਿੱਤਰਕਾਰ, ਤੇ ਜਿਹੜਾ ਸਭ ਤੋਂ ਵਧੀਆ ਤਸਵੀਰ ਬਣਾਊਗਾ ਉਸ ਚਿੱਤਰਕਾਰ ਨੂੰ ਇਨਾਮ ਦਿੱਤਾ ਜਾਊਗਾ ਬਹੁਤ ਸਾਰਾ। ਸਾਰੇ ਜਿਹੜੇ ਚਿੱਤਰਕਾਰ ਉੱਥੇ ਪਹੁੰਚਦੇ ਨੇ, ਉਹਨਾਂ ਨੂੰ ਦੱਸਿਆ ਜਾਂਦਾ ਵੀ ਕਰਨਾ ਕੀ ਆ।
ਹੁਣ ਜਿਹੜੇ ਚਿੱਤਰਕਾਰ ਪਹਿਲਾਂ ਤਾਂ ਬੜੇ ਖੁਸ਼ ਹੁੰਦੇ ਨੇ, ਬਾਅਦ 'ਚ ਆਪਸ ਦੇ ਵਿੱਚ ਸਲਾਹ ਮਸ਼ਵਰਾ ਕਰਦੇ ਨੇ ਕਿ ਰਾਜੇ ਦੇ ਵਿੱਚ ਤਾਂ ਦੋ ਕਮੀਆਂ ਨੇ, ਨਾ ਇਹਦੀ ਅੱਖ ਆ ਤੇ ਨਾ ਇਹਦੀ ਲੱਤ ਆ, ਵੀ ਤਸਵੀਰ ਸੋਹਣੀ ਬਣਨ ਦੇ ਚਾਂਸ ਨਹੀਂ ਹੈਗੇ, ਵੀ ਇਹ ਨਾ ਹੋਵੇ ਤਸਵੀਰ ਇੰਨੀ ਭੱਦੀ ਬਣ ਜੇ ਕਿ ਸਾਨੂੰ ਇਨਾਮ ਮਿਲਣ ਦੀ ਬਜਾਏ ਰਾਜਾ ਸਾਨੂੰ ਸਜ਼ਾ ਦੇ ਦੇਵੇ, ਵੀ ਸਾਨੂੰ ਜਾਨੋਂ ਵੀ ਨਾ ਹੱਥ ਗਵਾਉਣੇ ਪੈ ਜਾਣ। ਉਹ ਸਾਰੇ ਹੀ ਉੱਥੋਂ ਤੁਰ ਜਾਂਦੇ ਨੇ, ਕੋਈ ਵੀ ਤਿਆਰ ਨਹੀਂ ਹੁੰਦਾ ਰਾਜੇ ਦਾ ਚਿੱਤਰ ਬਣਾਉਣ ਦੇ ਲਈ। ਇੱਕ ਨੌਜਵਾਨ ਮੁੰਡਾ ਉਹ ਤਿਆਰ ਹੋ ਜਾਂਦਾ ਜੀ, ਉਹ ਮਹਿਲ ਦੇ ਵਿੱਚ ਪਹੁੰਚਦਾ। ਉਹਨੂੰ ਜਦੋਂ ਇਹ ਦੱਸਿਆ ਜਾਂਦਾ ਵੀ ਤੂੰ ਇੱਕ ਤਸਵੀਰ ਬਣਾਉਣੀ ਹੈ ਰਾਜੇ ਦੀ ਤੇ ਉਹ ਬਹੁਤ ਜੇ ਖੂਬਸੂਰਤ ਬਣਾਏਗਾ ਤਾਂ ਤੈਨੂੰ ਇਨਾਮ ਮਿਲੂਗਾ। ਉਹ ਕਹਿੰਦਾ ਜੀ ਮੈਨੂੰ ਮਨਜ਼ੂਰ ਆ। ਉਹ ਰਾਜੇ ਦੀ ਤਸਵੀਰ ਬਣਾਉਣ ਲੱਗਦਾ ਤੇ ਜਿਹੜੇ ਚਿੱਤਰਕਾਰ ਦੂਜੇ ਸੀ ਉਹ ਹੈਰਾਨ ਹੁੰਦੇ ਨੇ। ਉਹਨਾਂ ਤੱਕ ਜਦੋਂ ਗੱਲ ਪਹੁੰਚਦੀ ਆ ਤੇ ਉਹ ਇਹ ਸੋਚਦੇ ਵੀ ਇਹਨੂੰ ਜ਼ਰੂਰ ਸਜ਼ਾ ਮਿਲੂਗੀ, ਪਰ ਨਹੀਂ ਹੁੰਦਾ। ਕੀ ਆ ਦੋਸਤੋ, ਉਹ ਨੌਜਵਾਨ ਮੁੰਡਾ ਇੱਕ ਤਸਵੀਰ ਬਣਾਉਂਦਾ ਰਾਜੇ ਦੀ, ਰਾਜੇ ਨੂੰ ਇੱਕ ਘੋੜੇ ਤੇ ਬਿਠਾ ਦਿੰਦਾ ਉਹ ਤਸਵੀਰ ਦੇ ਵਿੱਚ, ਜਿਹੜੇ ਪਾਸੇ ਦੀ ਲੱਤ ਖਰਾਬ ਸੀ ਉਹ ਘੋੜੇ ਦੇ ਪਰਲੇ ਪਾਸੇ ਕਰ ਦਿੰਦਾ, ਦੂਜੀ ਲੱਤ ਉਹ ਦਿਖਦੀ ਹੋਈ ਨਹੀਂ, ਇੱਕ ਲੱਤ ਦਿਖਾ ਰਿਹਾ ਹੁੰਦਾ ਜਿਹੜੀ ਸਹੀ ਸੀ। ਤੇ ਰਾਜੇ ਨੂੰ ਤੀਰ ਫੜਾ ਦਿੰਦਾ ਹੱਥ ਦੇ ਵਿੱਚ, ਤੀਰ ਕਮਾਨੀ ਜਿਹੜੀ ਉਹ ਤੀਰ ਅੰਦਾਜ਼ੀ ਕਰਦਾ ਹੁੰਦਾ ਰਾਜਾ, ਤੇ ਉਹ ਕਰਦਾ ਕਰਦਾ ਇੱਕ ਅੱਖ ਆ ਜਿਹੜੀ ਉਹ ਬੰਦ ਕਰਦਾ ਵਾ। ਤਸਵੀਰ ਦੀ ਗੱਲ ਕਰ ਰਹੇ ਆ। ਉਹ ਇਸ ਤਰੀਕੇ ਦੇ ਨਾਲ ਤਸਵੀਰ ਬਣਾ ਦਿੰਦਾ, ਰਾਜੇ ਦੀ ਇੱਕ ਅੱਖ ਬੰਦ ਕਰ ਦਿੰਦਾ ਕਿ ਉਹ ਤੀਰ ਚਲਾ ਰਿਹਾ ਵਾ, ਤੇ ਨਾ ਤਾਂ ਉਹਦੀ ਲੱਤ ਦਿਖਦੀ ਆ ਜੀ ਤਸਵੀਰ ਦੇ ਵਿੱਚ ਤੇ ਉਹਦੀ ਅੱਖ ਆ ਜਿਹੜੀ ਉਹ ਤੀਰ ਚਲਾਉਂਦੇ ਹੋਏ ਬੰਦ ਹੁੰਦੀ ਆ। ਤਸਵੀਰ ਦੇਖਣ ਨੂੰ ਪੂਰੀ ਕੁਦਰਤੀ ਲੱਗਦੀ ਆ। ਰਾਜੇ ਦੀਆਂ ਕਮੀਆਂ ਨੇ ਜਿਹੜੀਆਂ ਉਹ ਬਿਲਕੁਲ ਲੁਕੋਈਆਂ ਜਾਂਦੀਆਂ ਨੇ। ਤਸਵੀਰ ਬਣ ਕੇ ਜਦੋਂ ਰਾਜੇ ਤੱਕ ਪਹੁੰਚਦੀ ਆ, ਰਾਜਾ ਇੰਨਾ ਖੁਸ਼ ਹੁੰਦਾ, ਉਹ ਦੇਖ ਕੇ ਹੈਰਾਨ ਹੋ ਜਾਂਦਾ ਉਹਦੀ ਕ੍ਰੀਏਟੀਵਿਟੀ ਤੇ, ਤੇ ਉਹਨੂੰ ਮੂੰਹ ਮੰਗਿਆ ਇਨਾਮ ਦਿੱਤਾ ਜਾਂਦਾ ਵਾ। ਤੇ ਉਹ ਫੋਟੋ ਆ ਜਿਹੜੀ ਉਹ ਰੱਖ ਲਈ ਜਾਂਦੀ ਆ ਕਿ ਹੁਣ ਅਗਲੀ ਫੋਟੋ ਉੱਥੇ ਲੱਗੂਗੀ ਤੇ ਹੁਣ ਰਾਜੇ ਨੂੰ ਤੇ ਉਹਦੇ ਆਉਣ ਵਾਲੇ ਜਿਹੜੇ ਬੱਚੇ ਨੇ ਉਹਨਾਂ ਨੂੰ ਕੋਈ ਵੀ ਕਿਸੇ ਤਰ੍ਹਾਂ ਦਾ ਕੰਪਲੈਕਸ ਨਹੀਂ ਹੋਊਗਾ ਉਹ ਫੋਟੋ ਦੇਖ ਕੇ। ਦੋਸਤੋ ਦੇਖੋ, ਕਹਾਣੀ ਤਾਂ ਚਲੋ ਇੰਨੀ ਕੁ ਸੀ, ਪਰ ਕੁਝ ਨਾ ਕੁਝ ਸਿੱਖਿਆ ਦੇ ਜਾਂਦੀ ਆ। ਇਹ ਕਹਾਣੀ ਤੋਂ ਇਹ ਸਿੱਖਿਆ ਮਿਲਦੀ ਆ ਕਿ ਹਰ ਮਸਲੇ ਦਾ ਹੱਲ ਜ਼ਰੂਰ ਹੁੰਦਾ ਵਾ, ਸਾਡੇ ਦਿਮਾਗ ਦੀ ਖੇਡ ਆ, ਕ੍ਰੀਏਟੀਵਿਟੀ ਆਪਣੇ ਅੰਦਰ ਹੁੰਦੀ ਆ, ਅਸੀਂ ਆਪਣੀਆਂ ਕਮੀਆਂ ਨੂੰ ਐਦਾਂ ਲੁਕੋ ਵੀ ਸਕਦੇ ਆ, ਠੀਕ ਹੈ। ਸੋ ਹਮੇਸ਼ਾ ਆਪਣੇ ਦਿਮਾਗ ਦੀ ਜਿਹੜੀ ਵਰਤੋਂ ਆ ਵੱਖਰੇ ਢੰਗ ਦੇ ਨਾਲ ਕਰੋ, ਹਰ ਚੀਜ਼ ਦਾ ਤੁਸੀਂ ਹੱਲ ਕਰ ਸਕਦੇ ਹੋ। ਸੋ ਬਹੁਤ ਬਹੁਤ ਧੰਨਵਾਦ ਜੀ। ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ ਤੁਹਾਨੂੰ ਜਲਦੀ ਮਿਲੂੰਗਾ।